ਸਾਰੇ ਲੋੜਵੰਦ ਹੀ ਨੇ ਇੱਥੇ, ਖੇਤਾਂ ਤੇ ਦਿਹਾੜੀ ਕਰਨੀ ਹੈ, ਮਾੜੇ ਬੰਦੇ ਨੇ ਦਿਹਾੜੀ ਕਰਨੀ।
ਠੀਕ ਹੈ ਨਾ?
ਸਾਰਿਆਂ ਨੂੰ ਇੱਕ ਸਾਨੂੰ ਮੀਂਹ ਖਪਾਈ ਖੜਾ ਇੰਨਾ ਛੱਤਾਂ ਸਾਡੀਆਂ ਚੋਈ, ਕੁਛ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ।
ਉਤੋਂ ਬਾਰਿਸ਼
ਜੇ ਆਉਂਦਾ ਕਿਸੇ ਦੇ ਘਰੇ, ਸਾਰਾ ਘਰੇ ਰੱਖ ਲੈਂਦੇ ਨੇ, ਹਾਂ, ਘਰੇ ਰੱਖ ਲੈਂਦੇ ਨੇ ਤਾਂ ਕਿਸੇ ਦੇ ਕੋਲ ਪਹੁੰਚਦਾ ਹੀ ਨਹੀਂ। ਸਰ, ਘਰ ਘਰ ਵੰਡਿਆ ਜਾਵੇ, ਜੋ ਕੋਈ ਵੀ ਇਹ ਮੋਤਬਾਰ ਹੈ, ਰਾਸ਼ਨ ਘਰ ਘਰ ਵੰਡਿਆ ਜਾਵੇ।
ਜੇ ਜੇ ਤੁਸੀਂ ਇੱਕ ਵਾਰ ਜਿੱਥੇ ਪਹਿਲਾਂ ਪਹਿਲਾਂ ਦਾ ਰੋਲਾ ਨਾ
ਅਸੀਂ ਤਾਂ ਡੁੱਬਿਆਂ ਨਾਲੋਂ ਭੈੜੇ ਹੋਏ ਪਏ ਆ।
ਜਿਨ੍ਹਾਂ ਦਾ ਛਿੱਤਰ ਕਾਇਮ ਹੈ ਉਹਨਾਂ ਨੂੰ ਚੀਜ਼ ਮਿਲ ਜਾਂਦੀ, ਦੂਜਿਆਂ ਨੂੰ ਚੀਜ਼ ਮਿਲਦੀ ਨਹੀਂ।
ਪਾਓ, ਆਪਾਂ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਰਨਾ ਹੈ।
ਬਸ ਛਿੱਤਰ ਤੇ ਆ।
ਆਪਾਂ ਸਾਰੇ ਰਲ ਮਿਲ ਕੇ ਆ- ਇੱਕ ਦੂਜੇ ਨੂੰ ਇੱਕ ਦੂਜੇ ਨੂੰ
ਜਿਹੜਾ ਚੋਪਣੇ ਮਿਲਦਾ ਨਹੀਂ ਉਹਨਾਂ ਨੂੰ।
ਤੁਹਾਨੂੰ ਚਾਹੀਦਾ ਕੀ ਆ, ਉਹ ਮੇਨ ਪੁਆਇੰਟ ਦੱਸੋ ਜੀ, ਤੁਹਾਨੂੰ ਚਾਹੀਦਾ ਕੀ ਆ?
ਬਚਾਉਣਾ।
ਸਾਨੂੰ ਬਸ ਤਰਪਾਲਾਂ ਚਾਹੀਦੀਆਂ ਨੇ, ਬੱਚਿਆਂ ਨੂੰ ਅਸੀਂ ਸਿਲੰਡਰ ਪਾਉਣ ਕਰ ਲਈ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਬਸ।
ਤਰਪਾਲਾਂ ਸਰ ਮੰਗਦੇ ਇੱਕ ਵਾਰੀ।
ਸਰ, ਤਰਪਾਲਾਂ ਮੰਗਦੇ ਸਰ।
ਤਰਪਾਲਾਂ ਲਿਖ ਲਈਆਂ,
ਹਾਂਜੀ।
ਰਾਸ਼ਨ ਪਾਣੀ ਵੀ ਮਿਲਿਆ ਜਾਵੇ।
ਤੁਸੀਂ ਲੈ ਕੇ ਜਾ ਰਹੇ ਉੱਥੇ ਜਾਓ।
ਰਾਸ਼ਨ ਪਾਣੀ ਤੇ ਜ਼ਿਆਦੇ, ਬੱਚੇ ਕਿੱਥੋਂ ਲੈ ਕੇ ਜਾਈਏ?
ਆਓ ਤੇ ਉੱਥੇ ਲੈ ਕੇ
ਸੁਣਦਾ ਹੀ ਨਹੀਂ, ਕਹਿੰਦੇ ਨੇ ਇਹ ਤਾਂ ਸਮਾਨ ਇਕੱਠਾ ਕਰ ਲਾ, ਉਹਨਾਂ ਦੇ ਬੱਚੇ ਨੇ, ਉਹਨਾਂ ਕਿੱਧਰ ਜਾਣਾ?
ਹਾਂ, ਸਮਾਨ ਕੀ ਕਰ-
ਹੂੰ ਕੌਣ ਕਹਿੰਦਾ?
ਤੁਸੀਂ ਜਿੱਥੇ ਇੱਕ ਵਾਰੀ ਪ- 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 ਦਰਿਆ ਤੋਂ ਪਾਸੇ ਤੇ ਜਾਓ ਨਾ ਜਿੱਥੇ।
ਸਾਰੇ ਜਿਹੜੇ ਜਿਹੜੇ ਇਹਨੇ ਕਹਿੰਦੇ ਸਾਰੇ ਕਹਿ ਦਿੰਦੇ ਨੇ, ਕੋਈ ਹਾਲ ਹੀ ਨਹੀਂ ਇੱਥੇ।
ਇੱਥੇ ਪਿੰਡ 'ਚ ਪਾਰਟੀਆਂ ਬਾਜ਼ੀਆਂ ਜ਼ਿਆਦੀਆਂ ਨੇ, ਕਿਸੇ ਦੇ ਘਰੇ ਕੁਛ ਆਵੇ ਤਾਂ ਆਪ ਹੀ।
ਗਰੀਬ ਦੀ ਤਾਂ ਗੱਲ ਸੁਣਦੇ ਹੀ ਨਹੀਂ ਨਾ, ਨਹੀਂ ਸੁਣਦੇ, ਗਰੀਬ ਦੀ ਗੱਲ ਨਹੀਂ ਸੁਣਦੇ।
ਹੂੰ ਗਰੀਬ ਦੀ ਗੱਲ ਨਹੀਂ ਸੁਣਦੇ। ਹੂੰ ਇਹ ਕਹਿੰਦੇ ਤੁਸੀਂ ਤਰਪਾਲਾਂ ਮੰਗੇ, ਕਹਿੰਦੇ ਤਰਪਾਲਾਂ ਦੇ ਦਿੰਨੇ ਆ।
ਹਾਂਜੀ, ਨਹੀਂ ਸੁਣਿਆ।
ਹਾਂਜੀ।
ਕਲੋਨੀ ਬਣਾਉਣ ਸਾਡੀ ਕਲੋਨੀ ਬਣਾ।
ਰਾਸ਼ਨ ਵੀ ਚਾਹੀਦਾ ਜਿੰਨਾ ਘਰੇ ਸਮਾਨ।